ਵੋਟਾਂ ਦੀ ਗਿਣਤੀ ਨੂੰ ਲੈ ਕੇ ਮਹਿੰਦਰਾ ਕਾਲਜ ਦੇ ਬਾਹਰ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਪੁਖਤਾ ਇੰਤਜ਼ਾਮ। ਮੌਕੇ ਤੇ ਪਹੁੰਚੇ ਬੀਬਾ ਜੈਇੰਦਰ ਕੌਰ ਤੇ ਸੁਰਜੀਤ ਸਿੰਘ ਰੱਖੜਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਕੁਝ ਇਨਫੋਰਮੇਸ਼ਨ ਆਈ ਸੀਗੀ, ਉਹਨੂੰ ਵੈਰੀਫਾਈ ਕਰਨ ਆਏ ਹਾਂ।
ਕੌਣ ਆਇਆ ਅੰਦਰ? ਲੱਗਦਾ ਹੈ ਵੀ ਵਿਧਾਇਕ ਕਿਹੜੇ ਅੰਦਰ ਆਏ ਜੀ?
ਮੈਂ ਇਸ ਤਰ੍ਹਾਂ ਨਹੀਂ ਕਹਿ ਸਕਦੀ, ਮੈਂ ਇਨਫੋਰਮੇਸ਼ਨ ਲਈ ਵੇਟ ਕਰ ਰਹੀ ਹਾਂ, ਫਿਰ ਮੈਂ ਦੱਸੂੰਗੀ।
ਹਾਂਜੀ ਸਰ, ਦੱਸ ਦਿਓ, ਅੱਜ ਤੁਸੀਂ ਉਰੇ ਆਏ ਹੋ, ਕਿੱਦਾਂ ਦੇ ਨਤੀਜੇ ਜਿਹੜੇ ਹੈਗੇ ਸਾਹਮਣੇ ਆ ਰਹੇ ਤੁਹਾਨੂੰ?
ਦੇਖੋ, ਨਤੀਜੇ ਤਾਂ ਹਾਲੇ ਆਉਣੇ ਨੇ, ਗਿਣਤੀ ਹੋ ਰਹੀ ਹੈ, ਹਾਲ ਤੱਕ ਤਾਂ ਸਮੂਥ ਹੈ। ਹੁਣ ਅ, ਗੇੜੇ ਗੂੜੇ ਮਾਰਨ ਲੱਗੇ ਨੇ, ਪੁਲਿਸ ਗੇੜੇ ਮਾਰਨ ਲੱਗੀ ਤੇ ਇਹਦੇ ਕੈਂਡੀਡੇਟ ਵੀ ਗੇੜੇ ਮਾਰਨ ਲੱਗੇ, ਦੇਖਦੇ ਹਾਂ ਕੀ ਹੁੰਦਾ।
ਕਿੱਦਾਂ ਦੇ ਬੰਦੋਬਸਤ ਜਿਹੜੇ ਹੈਗੇ ਆ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਕਿਵੇਂ ਤੁਸੀਂ?
ਦੇਖੋ, ਇਹ ਉਹ ਪਤਾ ਲੱਗੂ ਨਾ ਅੰਦਰੋਂ ਕੀ ਕਰਦੇ ਨੇ ਇਹ। ਸਾਡੇ ਬੰਦੇ ਵੀ ਅੜੇ ਖੜੇ ਨੇ ਤੇ ਇਹਨਾਂ ਦੇ ਬੰਦੇ ਵੀ ਅੜੇ ਖੜੇ ਨੇ ਤੇ ਉਹ ਉਮੀਦ ਰੱਖਦੇ ਆ ਕਿ ਠੀਕ ਰਹੂਗਾ ਕੰਮ, ਪਰ ਫਿਰ ਸਰਕਾਰ ਦਾ ਪਤਾ ਨਹੀਂ ਹੁੰਦਾ ਕਿੱਥੇ ਜਾ ਕੇ ਕਿੱਥੇ ਉਹ ਕਰਦੇ ਨੇ।
ਹੁਣ ਤੱਕ ਤੁਸੀਂ ਕਿੱਥੇ ਕਿੱਥੇ ਵਿਜ਼ਿਟ ਕਰ ਆਏ ਤੁਸੀਂ?
ਅ, ਨਹੀਂ, ਹਾਲ ਤਾਂ ਗਿਣਤੀ ਇੱਥੇ ਹੀ ਆਇਆ ਮੈਂ, ਕਿਉਂਕਿ ਮੇਨ ਗਿਣਤੀ ਤਾਂ ਇੱਥੇ ਹੀ ਹੈ।
ਠੀਕ ਹੈ।
ਉਮੀਦ ਹੈ ਵੀ ਠੀਕ ਰਹੂਗਾ ਯਾਰ।
ਤੇ ਗਏ ਜੀ, ਕਿਵੇਂ ਦਾ
ਜੀ, ਅ, ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਪੁਖਤਾ ਅ, ਪ੍ਰਬੰਧ ਕੀਤੇ ਨੇ ਤਾਂ ਕਿ ਜਿਹੜੀ ਇਹ ਕਾਊਂਟਿੰਗ ਪ੍ਰੋਸੈਸ ਹੈ, ਇਹ ਸਹੀ ਤਰੀਕੇ ਨਾਲ ਮੁਕੰਮਲ ਹੋਵੇ। ਇਸ ਦੇ ਲਈ ਅਸੀਂ ਐਡਵਾਂਸ ਵਿੱਚ ਬੜੀ ਤਿਆਰੀ ਕੀਤੀ, ਪ੍ਰੈਪਰੇਸ਼ਨ ਕੀਤੀ। ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮ ਜਾਰੀ ਕੀਤੇ ਨੇ। ਸਾਰੇ ਗਜ਼ਟਿਡ ਅਫਸਰ ਸਾਹਿਬਾਨ, ਸਾਰੇ ਐਸਐਚਓ ਸਾਹਿਬਾਨ, ਸਾਰੇ ਹੀ ਚੌਂਕੀ ਇੰਚਾਰਜ ਸਾਹਿਬਾਨ ਤੇ ਹੋਰ ਜਿੰਨੇ ਇੰਚਾਰਜਸ ਨੇ, ਉਹਨਾਂ ਨੂੰ ਉਹਨਾਂ ਦੇ ਪ੍ਰੋਪਰ ਅਸੀਂ ਡਿਊਟੀਆਂ ਐਲੋਕੇਟ ਕੀਤੀਆਂ ਨੇ। ਉਹਨਾਂ ਨੂੰ ਉਹਨਾਂ ਦੇ ਸੈਂਟਰਸ, ਏਰੀਆਜ਼, ਜੂਰਿਸਡਿਕਸ਼ਨਸ ਅਤੇ ਰੂਟਸ ਅਪਾਇੰਟ ਕੀਤੇ ਨੇ ਤਾਂ ਕਿ ਉਹ ਉੱਥੇ ਧਿਆਨ ਰੱਖਣਗੇ, ਪਰਸਨਲੀ ਸੁਪਰਵਾਈਜ਼ ਕਰਨਗੇ ਤੇ ਇਨਸ਼ੋਰ ਕਰਨਗੇ ਕਿ ਫ੍ਰੀ, ਫੇਅਰ ਤੇ ਪੀਸਫੁਲ ਪੂਰੀ ਪ੍ਰੋਸੈਸ ਮੁਕੰਮਲ ਹੋਵੇ ਤੇ ਕਿਤੇ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਠੀਕ।